ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਅੰਕੁਰ ਵਰਮਾ ਹੈ ਜੀ। ਮੈਂ ਇਹ ਵਾਰਡ ਨੰਬਰ ਅਠਾਈ ਤੋਂ ਮੈਂ ਭਾਜਪਾ ਦਾ ਉਮੀਦਵਾਰ ਹਾਂ ਔਰ ਇਹ ਜਿੱਥੇ ਅਸੀਂ ਖੜੇ ਆ, ਇਹ ਬ੍ਰਹਮ ਰਿਸ਼ੀ ਬਾਵਰਾ ਸਕੂਲ ਹੈ ਮੇਰੇ ਪਿੱਛੇ, ਜਿੱਥੋਂ ਵਾਰਡ ਨੰਬਰ ਅਠਾਈ ਦੀਆਂ ਇਕੱਤੀ, ਬੱਤੀ, ਤੇਤੀ ਜਿਹੜੇ ਨਵੇਂ ਬੂਥ ਹੋਣੇ ਸਰਕਾਰ ਨੇ ਬਣਾਏ ਨੇ, ਉਹਨਾਂ ਦੀਆਂ ਵੋਟਾਂ ਪੈਂਦੀਆਂ ਨੇ। ਮੈਂ ਅੱਜ ਦੇਖੋ ਇੱਥੇ ਹਾਲਾ ਗੁੱਲਾ ਇਸ ਚੀਜ਼ ਦਾ ਵੀ ਇੱਕ ਨਿਊ ਕੀਰਤੀ ਨਗਰ, ਕੀਰਤੀ ਨਗਰ ਮਹੱਲਾ ਜਿਹਦੀ ਨੀਅਰ ਅਬਾਊਟ ਕੀ ਅੱਠ ਸਾਢੇ ਅੱਠ ਸੌ ਵੋਟ ਹੈ, ਉਹ ਪੂਰੀ ਦੀ ਪੂਰੀ ਵੋਟ ਇਹਨਾਂ ਬੰਦਿਆਂ ਨੇ ਵਿੱਚ ਗੈਪ ਕੀਤੀ ਹੋਈ ਆ ਔਰ ਉਹ ਕਿਤੇ ਨਹੀਂ ਬੋਲਦੀ, ਨਾ ਤੇ ਉਹ ਕਿਸੇ ਹੋਰ ਵਾਰਡ 'ਚ ਬੋਲ ਰਹੀ ਹੈ, ਨਾ ਇੱਥੇ ਬੋਲ ਰਹੀ ਹੈ। ਸਾਡੇ ਕੋਲੇ ਉਹਨਾਂ ਦੇ ਲਿਸਟਾਂ ਵੀ ਹੈਗੀਆਂ ਨੇ, ਲੋਕਾਂ ਦੇ ਹੱਥ 'ਚ ਵੋਟਰ ਕਾਰਡ ਵੀ ਹੈਗੇ ਨੇ। ਆਹ ਲਿਸਟਾਂ ਵਾ ਜੀ, ਇਹ ਇੱਥੋਂ ਬੋਲ ਰਹੀਆਂ ਨੇ, ਲੇਕਿਨ ਇਹ ਦੇਖੋ ਉੱਪਰ ਲਿਖਿਆ ਵੀ ਹੈ ਵਾਰਡ ਨੰਬਰ ਅਠਾਈ ਤੇ ਆਹ ਦੇਖੋ ਜੀ ਬੱਤੀ ਨੰਬਰ ਬੂਥ। ਇਹ ਬੰਦਿਆਂ ਦੀਆਂ ਇੱਥੇ ਵੋਟਾਂ ਨਹੀਂ ਪੈ ਰਹੀਆਂ। ਇਹ ਬੰਦੇ ਇੱਥੇ ਆਉਂਦੇ ਨੇ, ਅਸੀਂ ਜੋ ਵੋਟ ਪਰਚੀ ਦਿੰਨੇ ਆ, ਉਹ ਅੰਦਰੋਂ ਵਾਪਸ ਭੇਜ ਦਿੰਦੇ ਆ ਜੀ, ਇਹ ਵੋਟਾਂ ਇੱਥੇ ਨਹੀਂ ਹੈਗੀਆਂ। ਅਸੀਂ ਉਹਨਾਂ ਨੂੰ ਪੁੱਛਦੇ ਆ, ਚਲੋ ਇੱਥੇ ਨਹੀਂ ਹੈਗੀਆਂ, ਕਿਤੇ ਹੋਰ ਹੋਣਗੀਆਂ, ਸਾਨੂੰ ਦੱਸੋ ਕਿੱਥੇ ਵੋਟਾਂ ਨੇ, ਉੱਥੇ ਪਵਾ ਦਿਓ। ਅਗਰ ਸਾਡੇ ਵਾਰਡ 'ਚ ਨੇ, ਕਿਸੇ ਹੋਰ ਪਵਾ ਹੈ। ਪ੍ਰਸ਼ਾਸਨ ਨੂੰ ਸਵੇਰ ਦੇ, ਪ੍ਰਸ਼ਾਸਨ ਤਾਂ ਸਿਰਫ ਇੱਕ ਮੈਂ ਦੇਖਿਆ ਉਹ ਟਾਈਮ ਪਾਸ ਕਰ ਰਿਹਾ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਉਹਨਾਂ ਦਾ ਮਤਲਬ ਹੈ ਚਾਰ ਚਾਰ ਵਜੇ ਤੱਕ ਵੋਟਾਂ ਨੇ, ਸਾਡਾ ਟਾਈਮ ਵੇਸਟ ਕਰਕੇ ਉਹ ਟਾਈਮ ਟੱਪਾਉਣਾ ਚਾਹੁੰਦੇ ਨੇ। ਸਵੇਰ ਦਾ ਹੀ ਗੱਲ ਕਰ ਰਹੇ ਆ ਇੱਧਰ ਤੇ ਉੱਧਰ, ਕੋਈ ਬੰਦਾ ਨਾ ਤੇ ਦੇਖੋ ਪ੍ਰੈਜ਼ੈਂਟਿੰਗ ਆਫੀਸਰ ਗੱਲ ਸੁਣ ਰਿਹਾ, ਨਾ ਬੀਐਲਓ ਗੱਲ ਸੁਣ ਰਿਹਾ, ਇੱਕ ਦੂਜੇ ਦੇ ਉੱਤੇ ਗੱਲਾਂ ਛੱਡੀਆਂ ਜਾ ਰਹੀਆਂ। ਉਹ ਉਹਨੂੰ ਕਹਿ ਦਿੰਦਾ, ਉਹਦੇ ਨਾਲ ਗੱਲ ਕਰਕੇ ਦੱਸ ਰਿਹਾ, ਉਹਦੇ ਨਾਲ ਗੱਲ ਕਰਕੇ ਦੱਸ ਰਿਹਾ। ਹੱਲੇ ਤੱਕ ਸਾਨੂੰ ਕੋਈ ਸੈਟੀਸਫਾਈਡ ਜਵਾਬ ਨਹੀਂ ਦਿੱਤੇ।
ਬੀਐਲਓ ਸਾਹਿਬ ਕਹਿੰਦੇ ਜੀ ਮੈਨੂੰ ਤਾਂ ਪਤਾ ਹੀ ਨਹੀਂ ਕੁਝ ਜੀ। ਕਹਿੰਦੇ ਜੀ ਤੁਸੀਂ ਅੱਗੇ ਪੁੱਛੋ ਜੀ। ਕਹਿੰਦੇ ਮੈਨੂੰ ਤਾਂ ਕੋਈ ਬਾਹਰ ਆਏ ਨੇ, ਬਾਹਰ ਆ ਕੇ ਵੀ ਉਹਨਾਂ ਨੇ ਇਹੀ ਗੱਲ ਕਹੀ। ਕਹਿੰਦੇ ਆ ਲਿਸਟਾਂ ਦਿਖਾਈਆਂ ਉਹਨਾਂ ਨੂੰ, ਕਹਿੰਦੇ ਸਾਨੂੰ ਕੁਝ ਪਤਾ ਹੀ ਨਹੀਂ, ਸਾਡੇ ਕੋਲ ਲਿਸਟਾਂ ਹੀ ਨਹੀਂ ਹੈਗੀਆਂ ਜੀ। ਜੇ ਇਹ ਲਿਸਟਾਂ ਨਹੀਂ, ਹਾਂਜੀ ਹੈਗੇ ਨੇ ਜੀ ਅੰਦਰ ਹੀ।
सबसे मजबूरी सबसे मजबूरी तो ये है कि हम लोग मोहल्ला वाले हैं, हम लोग ये पाँच साल किसके पास जाएंगे? हमारे मोहल्ले में ना कोई झाड़ू वाला आ रहा, ऐसे भी नहीं आ रहा है, पहले से नहीं रहा, अब तो और नहीं आएगा, ना झाड़ू ना सब जो सफाई का। हमारा मोहल्ला का मालक कौन है? हमारा दुख सुख में किसके पास हम लोग जाएंगे? हमारा वोट ही गायब कर दिया गया। नौ सौ वोट है न्यू कीर्ति नगर, पुरानी कीर्ति नगर का जी, और पूरा मोहल्ला का मोहल्ला ही गायब कर दिया गया। और ये बीस
ਜੇ ਇਹਨਾਂ ਨੂੰ ਇਹਨਾਂ ਨੂੰ ਜੇ ਇਹਨਾਂ ਨੂੰ ਇਹ ਚੀਜ਼ ਚਾਹੀਦੀ ਸੀਗੀ ਤੇ ਫਿਰ ਧੱਕੇ ਨਾਲ ਮੇਅਰ ਬਣਾਉਣਾ ਸੀ, ਆਪਣਾ ਬਣਾ ਹੀ ਲੈਂਦੇ ਫਿਰ। ਸਰਕਾਰ ਤਾਂ ਇਹਨਾਂ ਸੀਗੀ, ਫਿਰ ਜ਼ਰੂਰੀ ਇਹ ਸਾਰਿਆਂ ਟਾਈਮ ਖਰਾਬ ਕਰ ਰਹੇ ਆ, ਇੰਨਾ ਪੈਸਾ ਲਵਾ ਰਹੇ, ਹਰ ਪ੍ਰਸ਼ਾਸਨ ਦਾ ਟਾਈਮ, ਪਬਲਿਕ ਦਾ ਟਾਈਮ ਖਰਾਬ ਕਰਾ ਰਹੇ, ਧਰਨੇ ਲਵਾ ਰਹੇ, ਫਿਰ ਕੀ ਕਰ ਲੋੜ ਸੀਗੀ ਕਰਾਉਣ ਦੀ? ਫਿਰ ਜੇ ਮੇਅਰ ਬਣਾਉਣੀ ਸੀ ਫਿਰ ਉਹਦੇ ਆਪਣੇ ਬਣਾ ਲੈਂਦੇ ਫਿਰ ਧੱਕੇ ਨਾਲ।
ਸਰਕਾਰ ਸਿਰਫ ਟਾਈਮ ਖਰਾਬ ਕਰਕੇ ਇਹ ਕੈਂਡੀਡੇਟ ਦੇਖੋ ਸਾਨੂੰ ਉਲਝਾ ਲਿਆ ਕਿ ਮੈਂ ਕੈਂਡੀਡੇਟ ਆ, ਮੇਰੇ ਹੋਰ ਵੀ ਤਿੰਨ ਜਗ੍ਹਾ ਮੇਰੇ ਆਪਣਾ ਸ- ਸੈਂਟਰ ਬਣੇ ਹੋਏ ਨੇ, ਮੈਂ ਉੱਥੇ ਵੀ ਜਾ ਕੇ ਵੇਖਣਾ, ਉੱਥੇ ਵੀ ਜਾ ਕੇ ਗੱਲ ਰੱਖਣੀ ਹੈ। ਮੈਂ ਇੱਕ ਗ- ਅਗਰ ਲੈ ਕੇ ਬਹਿ ਜਾਵਾਂਗਾ, ਮੈਂ ਬਾਕੀ ਜਗ੍ਹਾ ਵੋਟਾਂ ਕਿੱਦਾਂ ਭੁਗਤਾਵਾਂਗਾ? ਇਹਨਾਂ ਇਹ ਸਿਰਫ ਭਾਜਪਾ ਤੋਂ ਘਬਰਾਏ ਹੋਏ ਨੇ, ਇਹਨਾਂ ਨੂੰ ਹੋਰ ਕੋਈ ਮਕਸਦ ਨਹੀਂ ਹੈਗਾ। ਇਹ ਕਿਸ ਤਰੀਕੇ ਨਾਲ ਇਹਨਾਂ ਨੇ ਹੇਰਾਫੇਰੀ ਕਰਨੀ। ਉੱਧਰ ਦੋ ਬੂਥਾਂ 'ਚ ਵੀ ਸੈਂਟਰਾਂ 'ਚ ਪ੍ਰੋਬਲਮ ਆ ਰਹੀ ਹੈ, ਉੱਤੇ ਵੀ ਨਹੀਂ ਪਾਣ ਦੇ ਰਹੇ। ਦੇਖੋ ਸਾਡੀ ਮਿਹਨਤ, ਮੈਂ ਪਿਛਲੇ ਦਸ ਦਿਨ ਤੋਂ ਡੋਰ ਟੂ ਡੋਰ ਕਰ ਰਿਹਾ ਵਾਂ, ਇੱਕ ਘੰਟੇ ਦੀ ਨੀਂਦ ਲਈ ਹੈ ਮੈਂ ਸਿਰਫ। ਔਰ ਅੱਜ ਜਦੋਂ ਸਾਡੀਆਂ ਵੋਟਾਂ ਅਸੀਂ ਜਿ- ਇਹ ਜਿੱਤ ਦੀ ਕਗਾਰ ਤੇ ਬੈਠੇ ਆ, ਇਹ ਸਾਡੀ ਜਿੱਤ ਨੂੰ ਜਿਹੜਾ ਹਾਰ ਦੇ ਵਿੱਚ ਬਦਲਣਾ ਚਾਹੁੰਦੇ ਨੇ। ਇਸ ਤਰੀਕੇ ਨਾਲ ਪੋਲਿਟਿਕਸ ਨਹੀਂ ਹੁੰਦੀ।
ਸਰ, ਤੁਸੀਂ ਵੋਟਾਂ ਜਿਹੜੀਆਂ ਵੋਟਾਂ ਪਹਿਲਾਂ ਇੱਕ ਦਿਨ ਪਹਿਲਾਂ ਵੋਟ ਵੰਡੀ ਜਾਂਦੀ ਹੈ ਮਹੱਲੇ ਮਹੱਲੇ ਦੇ ਵਿੱਚ, ਤੁਹਾਨੂੰ ਤਾਂ ਵੋਟ ਵੰਡੀ ਨਹੀਂ ਗਈ ਇੱਥੇ?
ਭਾਜੀ ਕੁਛ ਨਹੀਂ, ਕੱਲ ਤੱਕ ਬੀਐਲਓ ਸਾਹਿਬ ਕਹਿ ਰਹੇ ਸੀ ਤੁਹਾਡੀਆਂ ਵੋਟਾਂ ਪੈਣਗੀਆਂ, ਰਾਤ ਤੱਕ ਵੀ ਮੇਰੀ ਗੱਲ ਹੁੰਦੀ ਰਹੀ ਹੈ। ਮੈਂ ਕਿਹਾ ਕਿੱਥੇ ਪੈਣਗੀਆਂ? ਬ੍ਰਹਮ ਰਿਸ਼ੀ ਬਾਵਰਾ ਹੀ ਪੈਣਗੀਆਂ, ਕਿਉਂਕਿ ਬੋਲਦੀਆਂ ਪਈਆਂ ਨੇ। ਹੁਣ ਜਦੋਂ ਸਵੇਰੇ ਆ ਕੇ ਗੱਲ ਕਰ ਰਹੇ ਆ, ਬੀਐਲਓ ਸਾਹਿਬ ਵੀ ਕੋਈ ਹੱਥ ਪੱਲਾ ਨਹੀਂ ਫੜਾ ਰਹੇ। ਬੀਐਲਓ ਨੂੰ ਤਾਂ ਸਭ ਕੁਝ ਪਤਾ ਹੋਣਾ ਚਾਹੀਦਾ ਨਾ ਵੀ ਤੇਰਾ ਮਹੱਲਾ ਕਿੱਥੇ ਗਿਆ ਭਾਈ। ਉਹਨੂੰ ਖੁਦ ਨੂੰ ਨਹੀਂ ਵਿਚਾਰੇ ਨੂੰ ਪਤਾ, ਉਹ ਵੀ ਮਜਬੂਰ ਹੈ, ਉਹ ਕੁਝ ਕਰ ਹੀ ਨਹੀਂ ਪਾ ਰਿਹਾ। ਮੈਂ ਤਾਂ ਡੀਸੀ ਸਾਹਿਬ ਅੱਗੇ ਵੀ ਗੁਜ਼ਾਰਿਸ਼ ਕਰਦਾ ਪਿਆ ਵੀ ਇਸ ਚੀਜ਼ ਨੂੰ ਦੇਖੋ, ਪੂਰਾ ਮਹੱਲਾ ਹੀ ਉਡਾਤਾ ਤੁਸੀਂ। ਇਹ ਸਿਰਫ ਅਗਰ ਪੂਰਾ ਮਹੱਲਾ ਉਡਾਣਾ ਕੋਈ ਨੀਚਲੇ ਲੈਵਲ ਦਾ ਕੰਮ ਨਹੀਂ ਹੈਗਾ, ਇਹ ਉੱਪਰਲੇ ਲੈਵਲ ਦੀ ਗੇਮ ਹੈ। ਇਹ ਬੀਐਲਓ ਦੇ ਲੈਵਲ ਦਾ ਕੰਮ ਨਹੀਂ ਹੈਗਾ ਵੀ ਪੂਰਾ ਇੱਕ ਅੱਠ ਸੌ ਵੋਟ ਹੀ ਖਤਮ ਕਰ ਦਿਓ।
ਤੁਸੀਂ ਤੇ ਅੱਜ ਅੱਜ ਤੋਂ ਤਿੰਨ ਦਿਨ ਪਹਿਲਾਂ ਕਿਉਂ ਨਹੀਂ ਰੋਲਾ ਪਾਇਆ? ਤੁਹਾਨੂੰ ਅੱਜ ਹੀ ਪਤਾ ਲੱਗਿਆ?
ਭਾਜੀ ਇਹ ਕਹਿੰਦੇ ਰਹੇ ਨੇ ਸਾਨੂੰ ਵੀ ਸਵੇਰੇ ਵੋਟਾਂ ਪੈਣਗੀਆਂ।
कल तक तो ये बोलते रहे, ये कल शाम तक बोले।
ਇਹ ਗੱਲ ਇਹਨਾਂ ਨੇ ਕਹੀਆਂ, ਵੋਟਾਂ ਪੈਣਗੀਆਂ ਸਵੇਰੇ ਜਦੋਂ ਤੁਸੀਂ ਜਾਓਗੇ ਵੋਟਾਂ ਪੈਣਗੀਆਂ। ਹੱਥ ਨਾਲ ਉੱਥੇ ਵੋਟਾਂ ਕੱਟੀਆਂ ਨੇ ਅੰਦਰ, ਤੁਸੀਂ ਅੰਦਰ ਚਲੇ ਜਾਓ, ਜਾ ਕੇ ਲਿਸਟਾਂ ਦੇਖ ਲਓ, ਉੱਥੇ ਲਿਸਟਾਂ ਬੋਲਦੀਆਂ ਪਈਆਂ ਆ, ਨਾਮ ਬੋਲਦੇ ਪਏ ਨੇ, ਲੇਕਿਨ ਉੱਥੇ ਪੈਨ ਨਾਲ ਕੱਟ ਹੀ ਲਾਤੀ ਹੋਈ ਹੈ।
हाँ सर,
ਐਦਾਂ ਐਦਾਂ ਅੰਦਰ ਜਾ ਕੇ ਵੇਖ ਲਓ। ਇਹ ਕੀ ਤਰੀਕਾ ਹੋਇਆ ਭਲਾ?
अंदर जाके तुम बात तो करो, तुम अंदर भी जाओ ना,
पर्ची तो भी मिल रही है सर।
ਆ ਲਓ, ਅੱਛਾ ਚਲੋ, ਆਹ ਤਾਂ ਨਗਰ ਨਿਗਮ ਦੀ ਪਰਚੀ ਹੈ, ਨਗਰ ਨਿਗਮ ਦੀ ਪਰਚੀ ਹੈ ਨਾ, ਇਹ ਕਿਉਂ ਨਹੀਂ ਵੋਟ ਪੈਣ ਦੇ ਰਹੇ ਦੱਸੋ?
पर्ची है तो अंदर जाके बात करो, आप लोग पूछो उसको कि क्यों ऐसा हो रहा। पर्ची भी है, वोट भी है, लिस्ट में नाम भी है।
ਆ ਆ ਵੋਟ ਇੱਥੇ ਲਿਖਿਆ, ਆ ਥੱਲੇ ਲਿਖਿਆ ਬ੍ਰਹਮ ਰਿਸ਼ੀ ਬਾਵਰਾ ਸਕੂਲ। ਜਦੋਂ ਅੰਦਰ ਵੋਟ ਪਾਉਣ ਜਾਂਦਾ ਉਹਦੀ ਵੋਟ ਪਰਚੀ ਵੋਟ ਨਹੀਂ ਪੈਂਦੀ ਪਈ।
ਸਰ, ਸਭ ਤੋਂ ਵੱਡੀ ਗੱਲ ਇਹ ਆ, ਜਿਹੜੇ ਸਕੂਲ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਉਹਦੇ ਪ੍ਰਿੰਸੀਪਲ ਦੀ ਖੁਦ ਦੀ ਵੋਟ ਕੱਟਤੀ ਹੈ। ਹੋਰ ਦੱਸੋ ਜੀ, ਹੁਣ ਬੰਦਾ ਉਹ ਕਿੱਥੇ ਜਾਊ? ਜਿਹਦੇ ਸਕੂਲ 'ਚ ਵੋਟਾਂ ਹੋ ਰਹੀਆਂ ਨੇ ਉਹਨਾਂ ਦੇ ਪ੍ਰਿੰਸੀਪਲ ਸਰ ਦੀ ਵੋਟ ਨਹੀਂ ਹੈਗੀ, ਉਹਨਾਂ ਦੀ ਆਪ ਦੀ ਵੋਟ ਕੱਟੀ ਹੋਈ ਹੈ ਜੀ।
वो कीर्ति नगर के हैं, वो भी कीर्ति नगर के हैं ना, इस करके।
ਤੇ ਬੰਦਾ ਫਿਰ ਜਾਵੇ ਤੇ ਜਾਵੇ ਕਿੱਥੇ? ਸਾਰਾ ਮਹੱਲਾ ਕੱਲ ਨੂੰ ਕਿਹਦੇ ਕੋਲ ਜਾ ਕੇ ਕੰਮ ਕਰਾਊਗਾ, ਕਿਹਦੇ ਅੱਗੇ ਰਹੂਗਾ ਦੱਸੋ ਜਾ ਕੇ?
कीर्ति नगर के हैं ना, इस करके।
ਕੋਈ ਮਹੱਲੇ ਦਾ ਕੋਈ ਬੰਦਾ ਨੇ ਕਰਾਉਣਾ ਮੈਂ ਕੋਈ ਸੀਵਰੇਜ ਦਾ, ਹਰ ਚੀਜ਼ ਦਾ ਕੋਈ ਹੱਲ ਕਰਾਉਣਾ, ਕਿੱਥੇ ਜਾਊਗਾ, ਕਿਹਨੂੰ ਕਹੂਗਾ ਕਿ ਸਰ ਸਾਡੇ ਮਹੱਲੇ ਜਾ ਕੇ ਕੰਮ ਕਰੋ?
बहुत अब हम लोग तो यही इरादा है, बूथ ही कैंसिल करो जी।
ਕਿਤੇ ਤਾਂ ਵੋਟ ਪਾਉਣ, ਅਠਾਈ ਨੰਬਰ 'ਚ, ਉੱਨੀ ਨੰਬਰ 'ਚ, ਜਿੱਥੇ ਉਹਨਾਂ ਦੀ ਪੈਂਦੀ ਉੱਥੇ ਤਾਂ ਪਵਾਉਣ ਤਾਂ ਸਹੀ, ਵੋਟ ਤਾਂ ਪਵਾਉਣ ਘੱਟੋ ਘੱਟ। ਹਰ ਜਗ੍ਹਾ ਤੇ ਵੋਟਾਂ ਕਟਾਉਣੀਆਂ
ਅਗਰ ਇਸ ਇਸੇ ਤਰੀਕੇ ਨਾਲ ਇਹਨਾਂ ਨੇ ਸ- ਆਪਣਾ ਮੰਨ ਲਓ ਜਿੱਤਣਾ ਨਾ, ਤੇ ਯਾਰ ਪੌਣੇ ਦੋ ਸਾਲ ਤਾਂ ਤੁਸੀਂ ਆਲਰੇਡੀ ਲੇਟ ਕਰ ਚੁੱਕੇ ਸੀਗੇ। ਛੱਡੋ ਯਾਰ, ਵੋਟਾਂ ਕਰਾਉਣ ਦੀ ਕੀ ਲੋੜ ਹੈ? ਉੱਦਾਂ ਹੀ ਡਿਕਲੇਅਰ ਕਰ ਦਿਓ ਵੀ ਆਹ ਸਾਡੇ ਬੰਦੇ ਨੇ ਯਾਰ, ਬਸ ਇਹ ਸਾਡੇ ਕੌਂਸਲਰ।
ਬਸ।
ਲੋੜ ਹੀ ਨਹੀਂ ਇਲੈਕਸ਼ਨ ਕਰਾਉਣ ਦੀ ਯਾਰ, ਛੱਡੋ ਸਿਆਪਾ ਯਾਰ। ਇਹੋ ਜਿਹੀ ਗੰਦੀ ਸਰਕਾਰ ਮੈਂ ਪਹਿਲੀ ਵਾਰੀ ਵੇਖੀ ਹੈ ਜਿਹੜੀ ਲੋਕਾਂ ਦੇ ਰਾਜ ਨਾਲ ਨਹੀਂ ਆਣੀ ਚਾਹੁੰਦੀ, ਆਪਣੇ ਬਾਹੂਬਲੀ ਨਾਲ ਇਹ ਆਪਣਾ ਲੋਕਾਂ ਕੋਲ ਰਾਜ ਲੈਣਾ ਚਾਹੁੰਦੀ ਹੈ। ਐਦਾਂ ਸਰਕਾਰਾਂ ਨਹੀਂ ਚੱਲਦੀਆਂ ਇਹ।
आपका नाम?
मेरा नाम गीता वर्मा है।
Ward number?
Ward number अट्ठाईस।
क्या हुआ, बताइए।
मैं वोट डालने गई, सब जगह चेक हुआ, मगर बोलती है वोट नहीं डालना है। मैं ताजपुर रोड से आ रही हूँ।
कौन बोलता है?
वो अंदर में जो सारे हैं, बोलते नहीं, आपका वोट कट गया है।
हाथ में क्या पकड़ा हुआ है?
ये पर्ची देखिए।
पर्ची भी दे दी है, मैं प्रूफ है मेरा, देख लीजिए। तो मैं
ऊपर कर लो ना।
मैं जाऊँ, कहाँ जाऊँ देने वोट?
ਵੋਟ ਪਾਣ ਨਹੀਂ ਦਿੱਤਾ?
हैं? नहीं, पानी नहीं दिया। कटा हुआ है। हम्म कटा है। मैं अपना दिहाड़ी तोड़ के आई, दिहाड़ी कौन हर जो मेरा पूरा करेगा?
ਕੀ ਲੱਗਦਾ, ਵੋਟ ਡਾਲਣਾ ਤਾਂ ਇੱਕ ਆਪਣਾ
अपना अधिकार है, मेरा अधिकार है वोट डालना। हाँ?
डालने नहीं देते जी, किसी को नहीं डालने देते जी।
डालने नहीं, किसी को डालने नहीं दिए कृति नगर का।
वोट में सभी का नाम भी है, सूची में नाम है, कारपोरेशन की पर्ची पर नाम है, ये देखिए, सब कुछ ओके है, लेकिन अंदर जाने के बाद ये लोग बोलते हैं कि वोट नहीं
सब जगह है।
देखो जी, ये जन्म अधिकार है वोट डालना, ये अधिकार सरकार छीन नहीं सकती है किसी से भी, ठीक है ना?
डालना है।
हमारा जो अधिकार है वो हमको चाहिए, हर हाल में चाहिए, हमारी वोटें पड़नी चाहिए। हम सरकार से यही रिक्वेस्ट कर रहे हैं जी, हमारी वोटें क्यों नहीं डालने दी जा रही है? क्यों हमारे को रोका जा रहा है? क्यों दो हमारे वार्ड को काट दिया गया है? क्यों हमारी वोटें रोक रहे हैं? क्यों जनता को रोक रहे हैं? क्यों जनता को हरासमेंट कर रहे हैं? क्या इसकी हमारे को इसका जवाब चाहिए, जवाब चाह रहे हैं हम सरकार से।
ਕੀ ਬਵਾਲ ਹੋਇਆ ਸੀ ਅੱਜ ਇੱਥੇ?
ਇੱਥੇ ਕੁਛ ਇੱਕ ਵੋਟਰ ਜਿਹੜੇ ਕਹਿ ਰਹੇ ਸੀ ਵੀ ਸਾਡਾ ਸਾਢੇ ਅੱਠ ਸੌ ਜਿਹੜੇ ਹੈਗੇ ਆ ਉਹ-
ਨਹੀਂ ਨਹੀਂ, ਕੁਝ ਘੱਟ ਹੁੰਦਾ ਨਾ, ਕੁਝ ਦਾ ਕੁਝ ਹੁੰਦਾ।
ਨਹੀਂ,
ਸਾਢੇ ਅੱਠ ਸੌ ਅੱਠ ਸੌ ਹੁੰਦਾ, ਸਹੀ ਗੱਲ ਬੋਲੋ ਨਾ। ਕੁਝ ਦਾ ਮਤਲਬ ਨਹੀਂ ਬਣਦਾ ਜਨਾਬ।
ਉਹਦੇ 'ਚ ਜਿਹੜੇ ਹੈਗੇ ਸੀ, ਉਹਨਾਂ ਦੀ ਕੰਪਲੇਂਟ ਹੈਗੀ ਸੀ ਵੀ ਸਾਡੇ ਜਿਹੜੇ ਹੈਗੇ ਆ, ਉਹਨਾਂ ਦਾ ਨਾਮ ਜਿਹੜਾ ਹੈਗਾ ਵੋਟਰ ਸੂਚੀ ਦੇ ਵਿੱਚ ਨਹੀਂ ਹੈ।
ਕਿੰਨੇ ਵੋਟਰ ਦਾ ਸਰ?
ਇਹਨੇ ਜਿਹੜੇ ਦੱਸ ਰਹੇ ਆ, ਸਾਢੇ ਅੱਠ ਸੌ ਵੋਟਰ ਦੱਸ ਰਹੇ ਆ, ਜਿਹੜੀ ਇਹਨਾਂ ਨੇ ਲਿਸਟ ਵੀ ਸਾਨੂੰ ਦਿੱਤੀ ਆ, ਅਸੀਂ ਇਹਨਾਂ ਦੇ ਇਤਰਾਜ਼ ਲਿੱਤੇ ਆ।
ਪੂਰੀ ਲਿਸਟ ਹੈ ਜੀ।
ਤੇ ਸਾਡੇ ਕੋਲ ਜਿਹੜੀ ਲਿਸਟ, ਜੋ ਮਟੀਰੀਅਲ ਸਾਡੇ ਕੋਲੇ ਆਇਆ ਸੀ, ਅਸੀਂ ਮਤਲਬ ਪੋਲਿੰਗ ਪਾਰਟੀਆਂ ਨੂੰ ਵੀ ਦਿੱਤਾ ਹੈ ਤੇ ਉਹਦੇ ਅਕੋਰਡਿੰਗ ਇਲੈਕਸ਼ਨਸ ਹੋ ਰਹੀ ਹੈ। ਜਿਹੜੀ ਇਹਨਾਂ ਦੇ ਆਬਜੈਕਸ਼ਨ ਸੀ, ਉਹ ਅਸੀਂ ਲੈ ਲਏ ਆ ਤੇ ਇਹਦੇ ਅਕੋਰਡਿੰਗ ਜਿਹੜੀ ਅਸੀਂ ਸਾਡੀ ਜਿਹੜੀ ਕੰਪੀਟੈਂਟ ਅਥਾਰਟੀ ਹੈਗੀ ਆ, ਅਸੀਂ ਉਹਨਾਂ ਨੂੰ ਇਹ ਕਨਵੇ ਕਰ ਦੇਵਾਂਗੇ। ਜੋ ਵੀ ਉਹਨਾਂ ਦਾ ਡਿਸੀਜਨ ਹੋਇਆ, ਜਿਸ ਤਰ੍ਹਾਂ ਦਾ ਵੀ ਹੋਇਆ, ਉਸ ਅਕੋਰਡਿੰਗ ਹੋਏਗਾ।
ਸਰ, ਅੱਜ ਦਾ ਇਲੈਕਸ਼ਨ ਹੈ, ਜੇ ਬਾਈ
ਪਰ ਸਰ, ਚਾਰ ਵਜੇ ਤੱਕ ਦਾ ਹੀ ਸਮਾਂ ਰਹਿ ਗਿਆ ਵਾ ਤੇ ਬਾਰਾਂ ਵੱਜ ਚੁੱਕੇ ਹੋਏ ਆ।
ਇਹਦੇ ਇਹਦੇ ਰਿਗਾਰਡਿੰਗ ਦੇਖੋ, ਮੈਂ ਜਿਹੜਾ ਹੈਗਾ ਇੱਕ ਮੁਲਾਜ਼ਮ ਹੈ, ਇਸ ਕਰਕੇ ਮੈਂ ਆ ਜਿਹੜੀ ਆਪਦੀ ਡਿਊਟੀ, ਮੇਰਾ ਮ- ਜਿਹੜਾ ਮੇਨ ਕੰਮ ਹੈਗਾ, ਇਹਨਾਂ ਦਾ ਜਿਹੜਾ ਹੈਗਾ ਮੈਸੇਜ ਜਿਹੜਾ ਮੈਂ ਕਨਵੇ ਕਰੂੰਗਾ ਤੇ ਜੋ ਵੀ ਕਾਰਵਾਈ, ਜੋ ਕੰਪੀਟੈਂਟ ਅਥਾਰਟੀ ਨੇ ਜੋ ਕਿਹਾ, ਉਹੀ ਇਹਨਾਂ ਦਾ ਜਿਹੜਾ ਹੈਗਾ ਫੈਸਲਾ
ਡਿਮਾਂਡ ਕੀ ਰੱਖਿਓ, ਦੱਸੋ ਨਾ ਪਹਿਲਾਂ ਇਹਨਾਂ ਨੂੰ। ਅਸੀਂ ਡਿਮਾਂਡ ਇਹ ਰੱਖਿਆ ਜਨਾਬ ਕਿ ਜਿੰਨੇ ਵ- ਵੋਟਰ ਰਹਿ ਗਏ, ਉਹਨਾਂ ਤੋਂ ਵੋਟਰ ਕਾਰਡ ਹੈਗਾ, ਆਧਾਰ ਕਾਰਡ ਹੈਗਾ, ਉਹਨਾਂ ਨੂੰ ਵੋਟ ਪਾਓ ਜਾਂ ਬੂਥ ਕੈਂਸਲ ਕਰਾਓ। ਦੋ ਚੀਜ਼ਾਂ ਹੋ ਸਕਦੀਆਂ। ਜੇ ਚਾਰ ਵਜੇ ਤੋਂ ਬਾਅਦ ਕੋਈ ਕੋਈ ਫੈਸਲਾ ਨਹੀਂ ਚਾਹੀਦਾ ਸਾਨੂੰ। ਜਿੰਨੇ ਬੰਦੇ ਹੈਗੇ ਇਸ ਵੇਲੇ ਅਵੇਲੇਬਲ, ਉਹਨਾਂ ਨੂੰ ਵੋਟ ਤਾਂ ਪਾਉਣੀ ਚਾਹੀਦੀ ਹੈ। ਵੋਟਰ ਕਾਰਡ ਉਹਨਾਂ ਦੇ ਹੱਥ 'ਚ ਹੈਗਾ ਤੇ ਰਸੀਦ ਉਹਨਾਂ ਦੇ ਹੱਥ 'ਚ ਹੈਗਾ। ਉਹਨਾਂ ਨੂੰ ਗੱਲ ਕਰੋ ਜਨਾਬ।